ਦੋਸਤੋ, Godi Media ਨੇ ਵੱਖ-ਵੱਖ ਬੈਕਗ੍ਰਾਉਂਡ ਮਿਊਜ਼ਿਕ ਚਲਾ ਕੇ AI ਦੇ ਨਾਲ ਬਣਾਈਆਂ ਹੋਈਆਂ ਵੀਡੀਓ, ਜਹਾਜ਼ਾਂ ਦੇ ਗ੍ਰਾਫਿਕਸ ਤੇ ਜੰਗ ਦੇ ਸਾਇਰਨ ਤੋਂ ਇਲਾਵਾ
जवाब मिल गया है PAK-STAN को और अब देखिए रात में किस तरीके से PAK-STAN की नींद उड़ेगी।
इस वक्त एक और बड़ी खबर आ रही है, आपको बता दें, और वो बड़ी खबर यह है कि PAK-STAN पर भारत का चौतरफा हमला है।
ਵੀਡੀਓ ਗੇਮਸ ਦੇ ਵਿੱਚੋਂ ਲਈਆਂ ਹੋਈਆਂ ਵੀਡੀਓ ਦਿਖਾ ਕੇ ਸਾਡੇ ਲੋਕਾਂ ਨੂੰ ਇੰਨਾ ਕੁ ਕਨਫਿਊਜ਼ ਕੀਤਾ ਹੋਇਆ ਹੈ ਕਿ ਕਈ ਚੈਨਲ ਤੇ ਆਪਣੀ ਹੱਦ ਇਸ ਤਰੀਕੇ ਨਾਲ ਟੱਪ ਜਾਂਦੇ ਨੇ ਕਿ PAK-STAN ਦੇ 7 ਸ਼ਹਿਰਾਂ ਦੇ ਵਿੱਚ ਭਾਰਤੀ ਜਿਹੜਾ ਫੌਜ ਦੇ ਕਬਜ਼ੇ ਨੂੰ ਵੀ ਲੋਕਾਂ ਨੂੰ ਦਰਸਾਉਣ ਲੱਗ ਪੈਂਦੇ ਨੇ। ਹਾਲਾਤ ਇਹ ਨੇ ਜਿੱਥੇ ਬਾਕੀ ਦੇਸ਼ ਇਹਨੂੰ ਜਿੱਤ ਦਾ ਜਸ਼ਨ ਜਿਹੜਾ ਮਨਾਉਣ ਲੱਗ ਜਾਂਦਾ ਇਹਨਾਂ ਨੂੰ ਵੇਖ ਕੇ, ਜਿਹੜਾ ਪੰਜਾਬ, ਜੰਮੂ ਕਸ਼ਮੀਰ ਅਤੇ ਨਾਲ ਲੱਗਦੇ ਜਿਹੜੇ ਸਟੇਟ ਨੇ ਉੱਥੋਂ ਦੇ ਲੋਕਾਂ ਦੇ ਵਿੱਚ ਭਾਰੀ ਸਹਿਮ ਹੁੰਦਾ। ਹਾਲਾਤ ਸਾਡੇ ਦੇਸ਼ ਦੇ ਅਜਿਹੇ ਬਣ ਗਏ ਨੇ ਕਿ ਇਹ ਲੋਕ ਆਪਣੀ TRP ਦੇ ਲਈ ਲੋਕਾਂ ਨੂੰ, ਬਾਕੀ ਸਟੇਟ ਦੇ ਲੋਕਾਂ ਨੂੰ ਦਿਖਾਉਣਾ ਤਾਂ ਕੁਛ ਚਾਹੁੰਦੇ ਨੇ, ਪਰ ਸਾਡੇ ਬਾਰਡਰ ਦੇ ਨਾਲ ਲੱਗਦਾ ਜਿਹੜੇ ਸਟੇਟ ਜਾਂ ਸ਼ਹਿਰ ਨੇ ਉਹਨਾਂ ਦਾ ਪ੍ਰਸ਼ਾਸਨ ਵੀ ਇਹਨਾਂ ਤੋਂ ਕਨਫਿਊਜ਼ ਹੋਣ ਲੱਗ ਗਿਆ। ਸੋ ਅਸੀਂ ਅੱਜ ਗੱਲ ਕਰਾਂਗੇ ਕਿ PAK-STAN ਵਰਗਾ ਦੇਸ਼ ਅੱਜ INDIA ਦਾ, ਭਾਰਤ ਦਾ ਕੀ ਮੁਕਾਬਲਾ ਕਰਨ ਦੇ ਯੋਗ ਹੈ, ਕਿ ਉਹ ਕਿੰਨਾ ਕੁ ਮਜ਼ਬੂਤ ਤੇ ਕਿੰਨਾ ਕੁ ਕਮਜ਼ੋਰ ਹੈ। ਦੋਸਤੋ, PAK-STAN ਨੂੰ ਸਮਝਣਾ ਹੋਵੇ ਤਾਂ ਸਾਨੂੰ ਚਾਰ ਪਾਰਟਸ ਦੇ ਵਿੱਚ ਜਿਹੜਾ ਆ ਉਹ PAK-STAN ਨੂੰ ਵੰਡਣਾ ਪਏਗਾ। PAK-STAN ਦੀ ਸਰਕਾਰ, PAK-STAN ਦੀ ਆਰਮੀ, PAK-STAN ਦੇ ਲੋਕ ਅਤੇ PAK-STAN ਦਾ ਅੱਤਵਾਦ। ਆਮ ਤੌਰ ਤੇ ਚੱਲਦਾ ਕੀ ਆ ਕਿ ਕੁਝ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਉੱਥੋਂ ਦੀਆਂ ਮਿਲਟਰੀ ਨੂੰ ਕੰਟਰੋਲ ਕਰਦੀਆਂ ਨੇ। ਜਿਵੇਂ INDIA ਦੀ ਜਿਹੜੀ ਸਰਕਾਰ ਆ ਉਹ ਮਿਲਟਰੀ ਤੇ ਉਹ ਪੂਰਾ ਕੰਟਰੋਲ ਕਰਦੀਆਂ ਨੇ ਤੇ ਜਿਹੜਾ ਹੁਕਮ ਆ ਉਹ ਸਰਕਾਰ ਵੱਲੋਂ ਜਿਹੜਾ ਉਹ ਆਰਮੀ ਨੂੰ ਜਾਂ ਬਾਕੀ ਜਿਹੜੀਆਂ ਸੈਨਾਵਾਂ ਨੂੰ ਦਿੱਤਾ ਜਾਂਦਾ ਹੈ। ਪਰ PAK-STAN ਦੇ ਵਿੱਚ ਇਹਦਾ ਉਲਟ ਆ। PAK-STAN ਦੇ ਵਿੱਚ ਜਿਹੜੀ ਆਰਮੀ ਹੈ ਉਹ ਉੱਥੋਂ ਦੀ ਸਰਕਾਰ ਨੂੰ ਕੰਟਰੋਲ ਕਰਦੀ ਹੈ। ਕਈ ਵਾਰ ਤਖਤਾ ਪਲਟ ਕੇ ਉੱਥੋਂ ਦੇ ਮੌਜੂਦਾ ਪ੍ਰਧਾਨ ਮੰਤਰੀਆਂ ਨੂੰ ਕੁਰਸੀ ਤੋਂ ਹਟਾ ਕੇ ਉੱਥੇ ਕਬਜ਼ਾ ਕਰਕੇ, ਜਿਹਨੂੰ ਅਸੀਂ ਮਿਲਟਰੀ ਕੂਪ ਕਹਿੰਦੇ ਆ ਜਾਂ ਤਖਤਾ ਪਲਟ ਕਹਿੰਦੇ ਆ, ਕਰਕੇ ਆਪਣਾ ਕਬਜ਼ਾ ਕਰਕੇ ਉੱਥੋਂ ਦੀ ਸਰਕਾਰ ਨੂੰ ਸੁੱਟਿਆ ਗਿਆ। PAK-STAN ਦੀ ਆਰਮੀ ISIS ਨਾਲ ਮਿਲ ਕੇ PAK-STAN ਦੀ ਸਰਕਾਰ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਦਹਿਸ਼ਤਗਰਦੀ ਫੈਲਾਉਣ ਦਾ ਕਰਕੇ ਅੱਤਵਾਦੀਆਂ ਨੂੰ ਸਪੋਰਟ ਕਰਦੇ ਰਹੀ। ਉਹਦੇ ਪਿੱਛੇ ਕਈ ਕਾਰਨ ਹੋ ਸਕਦੇ ਆ, ਫਾਈਨੈਂਸ਼ੀਅਲ ਬਾਕੀ ਦੇਸ਼ਾਂ ਤੋਂ ਮਦਦ ਲੈਣਾ, ਭਾਰਤ ਵਿੱਚ ਦਹਿਸ਼ਤਗਰਦੀ ਫੈਲਾਉਣਾ ਅਤੇ ਕਈ ਉਹਨਾਂ ਦੇ ਮਨਸੂਬੇ ਜਿਹੜੇ ਆ ਉਹਦੇ ਵਿੱਚ ਸ਼ਾਮਲ ਨੇ। ਅਗਰ ਮੈਂ ਗੱਲ ਕਰਾਂ ਪਹਿਲਗਾਮ ਦੇ ਵਿੱਚ ਹੋਈ ਘਟਨਾ ਦੀ, ਤਾਂ 26 ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ। ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਸਥਾਨ ਉੱਤੇ ਅੱਤਵਾਦੀਆਂ ਵੱਲੋਂ ਕਿਸੇ ਦਾ ਧਰਮ ਪੁੱਛ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੋਵੇ। ਦੋਸਤੋ, ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਸਾਡੇ ਦੇਸ਼ ਦੀ ਸਰਕਾਰ ਨੇ ਉਹਨਾਂ ਅੱਤਵਾਦੀਆਂ ਦੇ ਠਿਕਾਣਿਆਂ ਦਾ ਪੱਕੇ ਤੌਰ ਤੇ ਇਲਾਜ ਕਰਨ ਦਾ ਫੈਸਲਾ ਠਾਣਿਆ। ਜਿੱਥੇ ਸਾਡੇ ਭਾਰਤ ਦੀ ਸਰਕਾਰ ਨੇ ਜਲ ਸਮਝੌਤਾ ਰੱਦ ਕੀਤਾ, ਉੱਥੇ ਅੱਤਵਾਦੀਆਂ ਦੇ ਠਿਕਾਣਿਆਂ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਮਾਰਨ ਦਾ ਫੈਸਲਾ ਕੀਤਾ।
लक्ष्यों का चयन विश्वसनीय इंटेलिजेंस सूचनाओं के आधार पर हुआ, ताकि आतंक गतिविधियों की रीढ़ तोड़ी जा सके और यह खास ध्यान दिया गया कि निर्दोष नागरिकों और सिविलियन इंस्टॉलेशन को नुकसान न पहुंचे।
PAK-STAN ਦੇ ਵਿੱਚ ਜਿੱਥੇ ਅੱਤਵਾਦੀਆਂ ਦੇ ਟਿਕਾਣੇ ਸੀਗੇ, ਜਿਹੜੀ ਉੱਥੋਂ ਦੀ ਸਰਕਾਰ ਤੇ ਆਰਮੀ ਉਹਨੂੰ ਸਪੋਰਟ ਕਰ ਰਹੀ ਸੀਗੀ, ਉਹਨੂੰ ਖਤਮ ਕਰਨ ਲਈ ਉੱਥੇ ਉਹਨਾਂ ਦੇ ਟਿਕਾਣਿਆਂ ਉੱਤੇ ਏਅਰ ਸਟ੍ਰਾਈਕ ਕਰਕੇ ਉਹਨਾਂ ਦਾ ਖਾਤਮਾ ਦੀ ਸ਼ੁਰੂਆਤ ਕੀਤੀ। ਉਹਨਾਂ ਦੇ ਵਿੱਚ ਹਾਹਾਕਾਰ ਮਚੀ। PAK-STAN ਇਹ ਸਭ ਦੇਖ ਕੇ ਬੁਖਲਾ ਗਿਆ ਤੇ ਇਹਨੂੰ ਜੰਗ ਦੇ ਵਿੱਚ ਤਬਦੀਲ ਕਰਨ ਲਈ, ਸਾਡੇ ਲੋਕਾਂ ਨੂੰ ਇਹ ਪਰੇਸ਼ਾਨ ਕਰਨ ਦੀ ਨੀਅਤ ਦੇ ਨਾਲ ਉਹਨੇ ਜਵਾਬੀ ਕਾਰਵਾਈ ਕੀਤੀ। ਇੱਥੇ ਇਹ ਸਵਾਲ ਹੈ ਕਿ PAK-STAN 1961 ਜਾਂ 1971 ਦੀ ਜੰਗ ਦੇ ਮੁਕਾਬਲੇ ਅੱਜ ਕਿੰਨਾ ਸਟਰੋਂਗ ਤੇ ਕਿੰਨਾ ਵੀਕ ਹੈ? ਅੱਜ ਇੱਥੇ ਵਿਚਾਰ ਕਰਨ ਦੀ ਜ਼ਰੂਰਤ ਹੈ। ਦੋਸਤੋ, PAK-STAN ਉਹ ਪਹਿਲੇ ਵਾਲਾ PAK-STAN ਨਹੀਂ ਰਿਹਾ। PAK-STAN ਆਪਣੇ ਅੰਦਰੂਨੀ ਜਿਹੜਾ ਉਹਨਾਂ ਦੇ ਵਿਰੋਧ ਚੱਲ ਰਿਹਾ, ਜਿਵੇਂ ਬਲੂਚਿਸਤਾਨ ਵੱਖਰਾ ਸਟੇਟ ਮੰਗ ਰਿਹਾ, ਸਿੰਧ ਪ੍ਰਾਂਤ ਵੱਖਰਾ ਮੰਗ ਰਿਹਾ, ਪੰਜਾਬ ਹੈ, PAK-STAN ਓਕੂਪਾਈਡ ਕਸ਼ਮੀਰ ਜਿਹੜਾ, ਜਿਹਨੂੰ ਇਹ ਆਜ਼ਾਦ ਕਸ਼ਮੀਰ ਕਹਿੰਦੇ, ਸਾਡੇ INDIA ਦਾ ਪਾਰਟ ਜਿਹਦੇ ਉੱਤੇ PAK-STAN ਨੇ ਕਬਜ਼ਾ ਕੀਤਾ ਹੋਇਆ। ਇਹ ਤੋਂ ਇਲਾਵਾ ਖੈਬਰ ਦਾ ਇਲਾਕਾ, ਜਿਹੜੇ ਆਪਣੇ ਆਪ ਨੂੰ PAK-STAN ਤੋਂ ਵੱਖਰਾ ਕਰਨਾ ਚਾਹੁੰਦੇ ਆ। ਪਿਛਲੇ ਸਮੇਂ ਦੇ ਵਿੱਚ ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਬਲੂਚ ਆਰਮੀ ਵੱਲੋਂ ਉਹਨਾਂ ਜਿਹੜਾ ਗਰੁੱਪ ਆ, ਟ੍ਰੇਨ ਨੂੰ ਹਾਈਜੈਕ ਕੀਤਾ ਗਿਆ ਤੇ PAK-STAN army ਦੇ ਕਈ ਸੈਨਿਕ ਉਹਨਾਂ ਵੱਲੋਂ ਮਾਰੇ ਗਏ। ਉਹ PAK-STAN ਇੰਟਰਨਲ ਜਿਹੜੀ ਲੜਾਈ ਦੇ ਵਿੱਚ ਉਹ ਇਸ ਤਰੀਕੇ ਨਾਲ ਉਲਝਿਆ ਹੋਇਆ, ਉਹ ਕੈਪੇਬਲ ਹੀ ਨਹੀਂ ਹੈ ਕਿਸੇ ਦੇਸ਼ ਦੇ ਨਾਲ ਅਜਿਹਾ ਜੰਗ ਲੜਨ ਦੇ ਹਾਲਾਤਾਂ ਦੇ ਵਿੱਚ ਉਹ ਕਿਸੇ ਨਾਲ ਜੰਗ ਲੜ ਸਕੇ। ਇਸ ਤੋਂ ਇਲਾਵਾ ਗਰੀਬੀ, ਭੁੱਖਮਰੀ, ਹਾਈ ਇਨਫਲੇਸ਼ਨ, ਬੇਰੋਜ਼ਗਾਰੀ ਨਾਲ ਜੂਝ ਰਿਹਾ PAK-STAN, ਜਿਹਦੇ ਰੁਪਏ ਦੀ ਕੀਮਤ ਜਿਹੜੀ ਕਿਸੇ ਸਮੇਂ ਭਾਰਤ ਦੇ ਰੁਪਏ ਤੋਂ ਤਗੜੀ ਸੀਗੀ, ਅੱਜ INDIA ਦਾ ਜਿਹੜਾ 1 ਰੁਪਈਆ ਆ, ਉਹ PAK-STAN ਦੇ ਵਿੱਚ 3 ਰੁਪਏ 29 ਪੈਸੇ ਅੱਜ ਦੀ ਉਹਦੀ ਕੀਮਤ ਹੈ। ਰੁਪਈਆ ਦਿਨੋਂ ਦਿਨ ਉਹਦਾ ਡਿੱਗਦਾ ਜਾ ਰਿਹਾ ਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ PAK-STAN ਦੇ ਕੋਲ ਜਿਹੜਾ ਫੋਰਨ ਰਿਜ਼ਰਵ ਪਿਆ ਆ, ਉਹ ਕੇਵਲ 15 ਬਿਲੀਅਨ ਡਾਲਰਸ ਪਿਆ ਆ, ਤੇ ਜੇ ਮੈਂ INDIA ਦੀ ਗੱਲ ਕਰ ਲਾਂ, 686 ਬਿਲੀਅਨ ਡਾਲਰ INDIA ਕੋਲ ਫੋਰਨ ਰਿਜ਼ਰਵ ਪਿਆ ਵਾ, ਜੋ ਕਿ PAK-STAN ਦੇ ਫੋਰਨ ਰਿਜ਼ਰਵ ਤੋਂ ਲਗਭਗ 45 ਗੁਣਾ ਬਣਦਾ ਆ। ਅਗਰ INDIA ਆਪਣਾ 3 ਗੁਣਾ PAK-STAN ਦੇ ਫੋਰਨ ਰਿਜ਼ਰਵ ਤੋਂ ਇਹ PAK-STAN ਦੀ ਜੰਗ ਉੱਤੇ ਵੀ ਖਰਚ ਕਰਦੇ, ਤਾਂ ਵੀ ਇਸ ਦੇਸ਼ ਦਾ ਨਾਮੋ ਨਿਸ਼ਾਨ ਜਿਹੜਾ ਆ, ਉਹ ਖਤਮ ਕੀਤਾ ਜਾ ਸਕਦਾ। PAK-STAN ਦੀ GDP ਜਿਹੜੀ ਅੱਜ 341 ਬਿਲੀਅਨ ਡਾਲਰ ਦੀ ਹੈ ਤੇ ਭਾਰਤ ਦੀ ਇੱਕ ਕੰਪਨੀ ਟਾਟਾ ਗਰੁੱਪ, ਜਿਹਦੀ ਵੈਲਿਊ PAK-STAN ਦੀ GDP ਤੋਂ ਵੀ ਜ਼ਿਆਦਾ 365 ਬਿਲੀਅਨ ਡਾਲਰ ਹੈ। ਕੀ ਅਜਿਹਾ ਦੇਸ਼ ਕਿਸੇ INDIA ਵਰਗੇ ਦੇਸ਼ ਨਾਲ ਮੁਕਾਬਲਾ ਕਰ ਸਕਦਾ ਆ? ਵਿਦੇਸ਼ਾਂ ਦੀ ਗੱਲ ਕਰਾਂ ਤੇ ਤੁਰਕੀ ਤੇ ਅਜ਼ਰਬਾਈਜਾਨ ਨੂੰ ਛੱਡ ਕੇ ਕੋਈ ਵੀ PAK-STAN ਦੇ ਹੱਕ ਦੇ ਵਿੱਚ ਖੜਨ ਲਈ ਤਿਆਰ ਨਹੀਂ ਆ। ਪਹਿਲਾਂ ਇਹ ਗੱਲ ਕੀਤੀ ਜਾਂਦੀ ਸੀ ਕਿ ਸ਼ਾਇਦ ਚਾਈਨਾ ਜਿਹੜਾ ਆ, ਉਹ PAK-STAN ਦੇ ਹੱਕ ਦੇ ਵਿੱਚ ਖੜਾ ਹੈਗਾ, ਕਿਉਂਕਿ PAK-STAN ਦੇ ਵਿੱਚ ਜਿਹੜਾ ਚਾਈਨਾ ਵੱਲੋਂ ਸੀਪੈਕ ਜਿਹੜਾ ਇੱਕ ਰੋਡ ਬਣਾਇਆ ਗਿਆ ਹੈ, ਚਾਈਨਾ ਟੂ ਜਿਹੜਾ PAK-STAN ਦੇ ਵਿੱਚ ਉਹਨਾਂ ਟ੍ਰੇਡ ਲਈ ਕੀਤਾ ਹੈ, ਜਿਹਦੇ ਉੱਤੇ ਚਾਈਨਾ ਨੇ PAK-STAN ਦੇ ਵਿੱਚ 65 ਬਿਲੀਅਨ ਡਾਲਰ ਖਰਚ ਕੀਤੇ ਨੇ। ਅਗਰ ਉਹ 65 ਬਿਲੀਅਨ ਡਾਲਰ ਤੋਂ ਇਲਾਵਾ ਅਗਰ ਚਾਈਨਾ PAK-STAN ਟ੍ਰੇਡ ਦੀ ਗੱਲ ਕਰੀਏ ਤਾਂ 23 ਬਿਲੀਅਨ ਡਾਲਰ ਦਾ ਚਾਈਨਾ ਵੱਲੋਂ ਵਪਾਰ ਕੀਤਾ ਗਿਆ। ਹੁਣ ਇਹਨਾਂ ਦੋਵਾਂ ਨੂੰ ਜੋੜ ਲਈਏ ਤੇ ਪਿਛਲੇ ਸਾਲ ਦੇ ਵਿੱਚ ਚਾਈਨਾ ਨੇ INDIA ਦੇ ਜ਼ਰੀਏ ਜਿਹੜਾ ਟ੍ਰੇਡ, ਜਿਹੜਾ ਵਪਾਰ ਕੀਤਾ, ਉਹਦੀ ਵੈਲਿਊ 127.7 ਬਿਲੀਅਨ ਡਾਲਰ ਦਾ ਵਪਾਰ ਕੀਤਾ ਗਿਆ। ਸੋ ਚਾਈਨਾ ਆਪਣਾ ਵਪਾਰਕ ਫਾਇਦਾ ਦੇਖਦਾ ਹੋਇਆ ਪਿੱਛੇ ਬੈਠ ਕੇ ਕੇਵਲ ਇਹ ਜਿਹੜਾ ਆ ਉਹ ਤਮਾਸ਼ਾ ਦੇਖ ਰਿਹਾ। ਇਸ ਤੋਂ ਇਲਾਵਾ ਦੋਸਤੋ, ਕੁਝ ਲੋਕ ਗੱਲ ਕਰਦੇ ਨੇ ਨਿਊਕਲੀਅਰ ਬੰਬ ਦੀ ਕਿ ਨਿਊਕਲੀਅਰ ਜਿਹੜਾ ਵਾ PAK-STAN ਵਰਤ ਸਕਦਾ। ਚਾਈਨਾ ਤੇ INDIA ਦੀ ਜੋ ਟ੍ਰੀਟੀ ਹੈ, ਜਿਹਦੇ ਵਿੱਚ ਇਹ ਆ ਕਿ INDIA ਜਾਂ ਚਾਈਨਾ ਕਦੀ ਵੀ ਪਹਿਲੇ ਨੰਬਰ ਤੇ ਨਿਊਕਲੀਅਰ ਬੰਬ ਦੀ, ਨਿਊਕਲੀਅਰ ਦੀ ਵੈਪਨ ਦੀ ਵਰਤੋਂ ਕਦੀ ਨਹੀਂ ਕਰਨਗੇ, ਜਿੰਨੀ ਦੇਰ ਤੱਕ ਕੋਈ ਬਾਹਰੀ ਸ਼ਕਤੀ ਉਹਨਾਂ ਉੱਤੇ ਆ ਕੇ ਅਟੈਕ ਨਹੀਂ ਕਰਦੀ। ਤੇ ਦੂਸਰੀ ਉਹਨੂੰ ਜਵਾਬੀ ਕਾਰਵਾਈ ਦੇ ਵਿੱਚ INDIA ਤੇ ਚਾਈਨਾ ਵਰਤ ਸਕਦਾ, ਪਰ PAK-STAN ਦੇ ਕੋਲ ਅਜਿਹੀ ਕੋਈ ਟ੍ਰੀਟੀ ਨਹੀਂ ਹੈ। PAK-STAN ਇਹਨੂੰ ਪਹਿਲੇ ਨੰਬਰ ਤੇ ਵੀ ਵਰਤ ਸਕਦਾ ਹੈ, ਪਰ ਇਹਦੇ ਪਿੱਛੇ ਬੜੇ ਸਾਰੇ ਸਵਾਲ ਨੇ। INDIA ਕੋਲ ਅੱਜ ਇਹੋ ਜਿਹਾ ਸਿਸਟਮ ਆ ਕਿ ਅਗਰ PAK-STAN ਅਜਿਹਾ ਕੋਈ ਵੈਪਨ ਚਲਾਉਂਦਾ ਵੀ ਹੈ ਤੇ ਉਹ ਹਵਾ ਦੇ ਵਿੱਚ ਨਸ਼ਟ ਕਰਕੇ ਉੱਥੋਂ ਵਾਪਸ ਉਹਦੀ ਥਾਂ ਉੱਤੇ ਜਾ ਕੇ ਉਹਨੂੰ ਬਲਾਸਟ ਕਰਨ ਦੀ ਕਪੈਸਿਟੀ ਜਿਹੜੀ ਆ ਉਹ INDIA ਦੇ ਵੈਪਨਸ ਦੇ ਕੋਲ ਹੈਗੀ ਆ। ਪਰ ਇਸ ਦੇ ਬਾਅਦ ਕੀ PAK-STAN ਆਪਣਾ ਬਚਾਅ ਕਰ ਪਾਏਗਾ? ਕਿ ਦੂਸਰੇ ਨੰਬਰ ਤੇ ਆਪਣੇ ਡਿਫੈਂਸ ਦੇ ਵਿੱਚ ਵਰਤਣ ਵਾਲਾ ਦੇਸ਼ INDIA ਅਗਰ ਨਿਊਕਲੀਅਰ ਵੈਪਨ ਦੀ ਯੂਜ਼ ਕਰਦਾ ਆ, ਇਹ ਬੜਾ ਅਜੀਬੋ-ਗਰੀਬ ਦਾ ਸਵਾਲ ਆ, ਕਿਉਂਕਿ ਉਹ ਕਿੱਥੇ ਲੁਕਣਗੇ ਉਹ ਲੋਕ? ਜਿਹੜੀ ਸਰਕਾਰੀ ਜਿਹੜੀ ਅਥਾਰਟੀ ਨੇ, ਜਿਹੜੀ ਆਰਮੀ ਹੈ, ਕੀ ਉਹ PAK-STAN ਛੱਡ ਕੇ ਕਿਤੇ ਹੋਰ ਚਲੇ ਜਾਣਗੇ? ਸੋ ਨਿਊਕਲੀਅਰ ਵਾਰ ਵਾਲੀ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਕੋਈ ਗੱਲ ਬਣਦੀ ਨਹੀਂ ਆ। ਇਹ ਤਾਂ ਅਖੀਰਲੇ ਜੰਗ ਦੇ ਅਖੀਰਲੇ ਸਿਰੇ ਤੋਂ ਵੀ ਪਰੇ ਦੀ ਜਿਹੜੀ ਗੱਲ ਆ ਨਿਊਕਲੀਅਰ ਵਾਰ ਦੀ ਅਗਰ ਮੈਂ ਗੱਲ ਕਰਾਂ। ਸੋ ਕਈ ਲੋਕ ਇਹ ਵੀ ਸੋਚਦੇ ਆ ਕਿ ਬਲੈਕ ਆਊਟ ਹੋਣਾ ਜਾਂ ਕਰਫਿਊ ਲੱਗਣਾ ਜਾਂ ਹਮਲੇ ਜਿਹੜੇ ਰਾਤ ਨੂੰ ਹੀ ਕਿਉਂ ਹੁੰਦੇ ਨੇ, ਇਹ ਉੱਤੇ ਬੜਾ ਸੰਖੇਪ ਦੇ ਵਿੱਚ ਦੱਸਿਆ ਜਾ ਸਕਦਾ, ਪਰ ਇਹ ਦੇਸ਼ ਦੀ ਇੰਟਰਨਲ ਸਿਕਿਉਰਿਟੀ ਦਾ ਮਸਲਾ ਹੈ, ਉਹਦੇ ਉੱਤੇ ਆਪਾਂ ਜ਼ਿਆਦਾ ਵਿਚਾਰ ਨਹੀਂ ਕਰਨਾ ਚਾਹੁੰਦੇ। ਸੋ ਮੇਰੀ ਅਖੀਰ ਤੇ ਬੇਨਤੀ ਹੈ ਕਿ PAK-STAN ਵਰਗਾ ਨੰਗ ਦੇਸ਼ ਭਾਰਤ ਦੇ ਕਿਸੇ ਵੀ ਮੁਕਾਬਲੇ ਦਾ ਜਵਾਬ ਦੇਣ ਲਈ ਜਿਹੜਾ ਆ ਉਹ ਕੈਪੇਬਲ ਨਹੀਂ ਹੈਗਾ, ਉਹ ਇਸ ਦਾ ਸਾਡੇ ਨਾਲ ਜਿਹੜੀ ਲੜਾਈ ਹੈ ਉਹ ਨਹੀਂ ਲੜ ਸਕਦਾ। ਪਰ ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਪ੍ਰਸ਼ਾਸਨ ਦੀਆਂ ਗਾਈਡਲਾਈਨਸ ਦਾ ਜਿਹੜਾ ਆ ਉਹ ਪਾਲਣ ਕਰਨਾ ਬਣਦਾ। ਕਿਸੇ ਵੀ ਅਫਵਾਹ ਉੱਤੇ, ਜਿਵੇਂ Godi Media ਵਾਲੇ ਜਿਸ ਤਰੀਕੇ ਨਾਲ ਗ੍ਰਾਫਿਕਸ ਦਿਖਾਉਂਦੇ ਆ ਤੇ ਸਾਡੇ ਰਿਸ਼ਤੇਦਾਰ ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਆ ਉਹ ਬਾਰ-ਬਾਰ ਫੋਨ ਕਰਦੇ ਆ ਕਿ ਕੀ ਹਾਲਾਤ ਨੇ ਪੰਜਾਬ ਦੇ, ਤੁਹਾਡੇ ਸ਼ਹਿਰ ਦੇ ਕੀ ਹਾਲਾਤ ਨੇ, ਇਹਨਾਂ ਨੂੰ ਕੇਵਲ ਐਂਟਰਟੇਨਮੈਂਟ ਵਾਸਤੇ ਵੇਖਿਆ ਜਾਵੇ। ਨੌਲੇਜ ਲਈ ਅਗਰ ਦੇਖਣਾ, PIB press bureau of India the page ਆ ਫੇਸਬੁੱਕ ਉੱਤੇ, ਹਰ ਸ਼ਹਿਰ ਦੇ ਜਿਹੜੇ ਡਿਪਟੀ ਕਮਿਸ਼ਨਰ, ਕਮਿਸ਼ਨਰਸ, ਹਰ ਇੱਕ ਦਾ ਜਿਹੜਾ ਪੇਜ ਬਣਿਆ ਹੈ ਉਹਨੂੰ ਫੋਲੋ ਕਰਕੇ ਸਹੀ ਜਾਣਕਾਰੀ ਜਿਹੜੀ ਆ, ਜਿੱਥੇ ਜਦੋਂ ਤੱਕ ਉੱਥੇ ਕਲੀਅਰ ਨਹੀਂ ਹੁੰਦੀ ਉਹਨੂੰ ਸਹੀ ਨਾ ਮੰਨਿਆ ਜਾਵੇ ਤੇ ਬਿਨਾਂ ਵਜ੍ਹਾ ਕੋਈ ਵੀਡੀਓ ਉੱਤੇ ਕੁਝ ਵੀ ਲਿਖਿਆ ਉਹਨੂੰ ਸ਼ੇਅਰ ਨਾ ਕੀਤਾ ਜਾਵੇ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਆ ਉਹ ਤੁਹਾਡੀ ਸੇਫਟੀ ਲਈ ਕੰਮ ਕਰਨਾ, ਤੁਹਾਡੀ ਭਲਾਈ ਲਈ ਕੰਮ ਕਰਨਾ। ਜਦੋਂ ਉਹ ਤੁਹਾਡੀ ਇਹਨਾਂ ਕਰੈਕਸ਼ਨਸ ਦੇ ਵਿੱਚ ਜਾਂ ਮਿਸਗਾਈਡਡ ਜਿਹੜੀਆਂ ਇਨਫੋਰਮੇਸ਼ਨ ਦੇ ਵਿੱਚ ਉਲਝ ਜਾਏਗਾ ਤੇ ਉਹ ਸਾਡਾ ਭਲਾ ਕਿਵੇਂ ਕਰੇਗਾ?
ਨੰਬਰ 2, ਇਸ ਆਪਾਤ ਸਥਿਤੀ ਦੇ ਵਿੱਚ ਸਾਡੇ ਦੇਸ਼ ਦੀ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਮੈਨੂੰ ਉਸ ਤੇ ਪੂਰਾ ਮਾਣ ਆ ਜਿਸ ਤਰੀਕੇ ਨਾਲ ਉਹ ਸਿਸਟਮ ਨੂੰ ਮੈਨੇਜ ਕਰ ਰਿਹਾ। ਸਾਡੀਆਂ ਸੈਨਾਵਾਂ ਤੇ, ਜਲ ਸੈਨਾ, ਥਲ ਸੈਨਾ, ਵਾਯੂ ਸੈਨਾ ਤੇ ਮੈਨੂੰ ਇਸ ਗੱਲ ਦਾ ਮਾਣ ਆ ਕਿ ਉਹ ਸਾਡੇ ਦੇਸ਼ ਉੱਤੇ ਮਜ਼ਬੂਤੀ ਦੇ ਨਾਲ ਉਹ ਪਕੜ ਬਣਾ ਕੇ ਰੱਖੇ ਨੇ ਤੇ ਦੁਸ਼ਮਣ ਦੇਸ਼ ਨੂੰ ਕਿਸੇ ਵੀ ਉਹਦੇ ਇਰਾਦਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਗੇ। ਤੇ ਇੱਕ ਨਵੀਂ ਟ੍ਰੀਟੀ, ਜਿਹੜਾ ਨਵਾਂ ਰੂਲ ਗਵਰਨਮੈਂਟ ਆਫ INDIA ਵੱਲੋਂ ਬਣਾਇਆ ਗਿਆ ਕਿ ਕਿਸੇ ਤਰ੍ਹਾਂ ਦੇ ਅੱਤਵਾਦੀ ਹਮਲੇ ਨੂੰ ਉਹ ਜੰਗ ਦੀ ਸ਼ੁਰੂਆਤ ਵਜੋਂ ਗਿਣਨਗੇ। ਇਹਦੇ ਨਾਲ ਅੱਤਵਾਦ ਨੂੰ ਜਿਹੜਾ ਵਾ ਉਹ ਨਕੇਲ ਪਊਗੀ। PAK-STAN ਵਰਗੇ ਜਿਹੜੇ ਨੰਗ ਦੇਸ਼ ਨੇ, ਇਹ ਵੀ ਵਿਚਾਰ ਕਰਨਗੇ ਭਾਰਤ ਉੱਤੇ ਕਿਸੇ ਤਰ੍ਹਾਂ ਦਾ ਦੁਬਾਰਾ ਹਮਲਾ ਕਰਨ ਲੱਗਿਆਂ। ਤੇ ਮੈਂ ਅਖੀਰ ਤੇ ਆਪਣੀਆਂ ਸੈਨਾਵਾਂ ਉੱਤੇ ਇਹ ਮਾਣ ਕਰਦਾ ਹੋਇਆ ਉਹਨਾਂ ਦੇ ਧੰਨਵਾਦੀ ਹਾਂ। ਜੈ ਜਵਾਨ, ਜੈ ਕਿਸਾਨ, ਜੈ ਵਿਗਿਆਨ। ਧੰਨਵਾਦ।